ਤੁਸੀਂ ਸੁਣ ਰਹੇ ਹੋ mundri.com ਹਰਜੀਤ ਅਟਵਾਲ ਭਾਗ 10। ਜਦ ਵੀ ਛਿੰਦਾ ਟਿੱਕੇ ਨੂੰ ਮਿਲਦਾ ਤਾਂ ਕਹਿਣ ਲੱਗਦਾ, "ਮਾਂ ਦਿਆ ਟਿੱਕਿਆ, ਕੋਈ ਲੱਭ ਲੈ, ਮਰ ਜਾਏਂਗਾ ਇਕੱਲਾ ਰਹਿ ਕੇ, ਤੀਵੀਂ ਬਿਨਾਂ ਗੱਲ ਨਹੀਂ ਬਣਦੀ।" "ਕੀ ਕਰਾਉਣਾ ਤੀਵੀਂ ਤੋਂ? ਮੇਰੇ ਕੋਲੇ ਬੁੱਤਾ ਲਾਉਣ ਲਈ ਸ਼ਾਮੋ ਹੈਗੀ ਆ।" "ਬੇਗਾਨੀ ਤੀਵੀਂ 'ਤੇ ਕਾਹਦਾ ਮਾਣ?" "ਮਾਣ-ਮੂਣ ਕੌਣ ਕਰਦਾ, ਇਹ ਤਾਂ ਜ਼ਰਾ ਕੁ ਮਨ ਦੀ ਮੌਜ ਹੁੰਦੀ ਆ। ਹੁਣ ਤਾਂ ਮੇਰਾ ਵਿਆਹ ਜਿੱਦਾਂ ਕੰਪਿਊਟਰ ਨਾਲ ਹੋ ਗਿਆ ਹੋਵੇ।" ਕਹਿ ਕੇ ਟਿੱਕਾ ਹੱਸਣ ਲੱਗਦਾ। ਛਿੰਦਾ ਫੇਰ ਆਖਦਾ, "ਤੀਵੀਂ ਤੀਵੀਂ ਹੁੰਦੀ ਆ, ਕੋਈ ਕੰਮ 'ਤੇ ਈ ਗੋਰੀ-ਕਾਲੀ ਲੱਭ ਲੈ। ਹੁਣ ਤਾਂ ਤੇਰਾ ਕੰਮ ਵੀ ਆਂਟੀਆਂ-ਸ਼ੰਟੀਆਂ ਤੋਂ ਦੂਰ ਆ, ਕਹਿੰਦੇ ਇੰਟਰਨੈੱਟ 'ਤੇ ਬਹੁਤ ਮਿਲ ਜਾਂਦੀਆਂ।" ਪਹਿਲਾਂ ਜਦ ਛਿੰਦਾ ਉਸ ਨੂੰ ਕੰਮ ਤੋਂ ਕੋਈ ਔਰਤ ਲੱਭ ਲੈਣ ਦੀ ਗੱਲ ਕਰਦਾ ਤਾਂ ਟਿੱਕਾ ਕਿਹਾ ਕਰਦਾ ਸੀ ਕਿ ਨਾਲ ਕੰਮ ਕਰਦੀਆਂ ਬਹੁਤੀਆਂ ਔਰਤਾਂ ਆਂਟੀਆਂ ਜਿਹੀਆਂ ਹਨ। ਹੁਣ ਦਫ਼ਤਰ ਵਿੱਚ ਵੀ ਉਸ ਨੂੰ ਦੋਸਤੀ ਲਈ ਕੁੜੀ ਨਹੀਂ ਮਿਲ ਸਕੀ। ਉਸ ਦਾ ਦਿਲ ਜ਼ਰੂਰ ਕਰਦਾ ਕਿ ਉਸ ਦੀ ਕੋਈ ਸੋਹਣੀ ਜਿਹੀ ਕੁੜੀ ਗਰਲਫਰੈਂਡ ਹੋਵੇ। ਉਸ ਦਿਨ ਛਿੰਦਾ ਤੇ ਟਿੱਕਾ ਇਕੱਠੇ ਹੀ ਗੁਰਦੁਆਰੇ ਗਏ। ਐਤਵਾਰ ਨੂੰ ਉਹ ਅਕਸਰ ਗੁਰਦੁਆਰੇ ਚਲੇ ਜਾਇਆ ਕਰਦਾ ਸੀ। ਰੇਸ਼ਮ ਕੌਰ ਨਾਂ ਦੀ ਕੋਈ ਔਰਤ ਗੁਰਦੁਆਰੇ ਦੀ ਸਟੇਜ ਤੋਂ ਭਾਸ਼ਣ ਦੇ ਰਹੀ ਸੀ। ਉਸ ਦਾ ਭਾਸ਼ਣ ਉਹਨਾਂ ਦੇ ਜਾਣ ਤੋਂ ਬਾਅਦ ਪਹਿਲਾਂ ਹੀ ਸ਼ੁਰੂ ਸੀ। ਉਹਨਾਂ ਨੇ ਇੰਨੀ ਕੁ ਗੱਲ ਹੀ ਸੁਣੀ ਕਿ ਉਹ ਔਰਤ ਖਾਲਿਸਤਾਨ ਦੀ ਲਹਿਰ ਦੀ ਪੀੜਤ ਸੀ। ਉਸ ਦੇ ਪਤੀ ਦਾ ਇਸ ਲਹਿਰ ਵਿੱਚ ਕਤਲ ਹੋ ਚੁੱਕਾ ਸੀ। ਪਿਓ ਤੇ ਭਰਾ ਨੂੰ ਪੁਲਿਸ ਵਾਲੇ ਤੰਗ ਕਰਦੇ ਰਹਿੰਦੇ ਸਨ। ਇੱਕ ਪਾਸੇ ਉਹਨਾਂ ਨੂੰ ਪੁਲਿਸ ਤੰਗ ਕਰ ਰਹੀ ਸੀ ਤੇ ਦੂਜੇ ਪਾਸੇ ਖਾੜਕੂਆਂ ਦੇ ਭੇਸ ਵਿੱਚ ਫਿਰਦੇ ਬਦਮਾਸ਼ ਖ਼ਰਾਬ ਕਰ ਰਹੇ ਸਨ। ਉਹਨਾਂ ਦਾ ਘਰ ਢਾਹ ਦਿੱਤਾ ਗਿਆ ਸੀ। ਹੋਰ ਜਾਇਦਾਦ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਸੀ। ਉਹ ਪਿਛਲੇ ਕੁਝ ਅਰਸੇ ਤੋਂ ਇੰਗਲੈਂਡ ਵਿੱਚ ਸੀ ਤੇ ਸੰਗਤ ਤੋਂ ਮਦਦ ਮੰਗ ਰਹੀ ਸੀ। ਛਿੰਦਾ ਟਿੱਕੇ ਦੇ ਕੰਨ ਵਿੱਚ ਕਹਿਣ ਲੱਗਿਆ, "ਇਹਨੂੰ ਗੁਰਦੁਆਰੇ ਵਾਲਿਆਂ ਨੇ ਆਪਣੀ ਸਟੇਜ ਤੋਂ ਬੋਲਣ ਦੀ ਇਜਾਜ਼ਤ ਕਿੱਦਾਂ ਦੇ ਦਿੱਤੀ? ਪੈਸੇ ਮੰਗਣ 'ਚ ਇਹਨਾਂ ਦਾ ਆਪਣਾ ਘਰ ਤਾਂ ਪੂਰਾ ਹੁੰਦਾ। ਕਮੇਟੀ ਨੇ ਜ਼ਰੂਰ ਹਿੱਸਾ ਪੱਤੀ ਕੀਤੀ ਹੋਊ, ਬਈ ਜੋ ਮਿਲਿਆ ਅੱਧੇ ਅੱਧ।" "ਜੋ ਵੀ ਹੈ ਟਿੱਕਿਆ, ਰੰਨ ਬਹੁਤ ਸੋਹਣੀ ਐ। ਇਹਨੂੰ ਤਾਂ ਸ਼ਕਲ ਦੇਖ ਕੇ ਹੀ ਲੋਕਾਂ ਨੇ ਮਦਦ ਦੇ ਦੇਣੀ ਐ।" ਜਦ ਉਹ ਲੰਗਰ ਵਿੱਚ ਰੋਟੀ ਖਾ ਰਹੇ ਸਨ ਤਾਂ ਰੇਸ਼ਮ ਕੌਰ ਉਹਨਾਂ ਕੋਲ ਆ ਗਈ। ਸਟੇਜ 'ਤੇ ਖੜ੍ਹੀ ਨੇ ਹੀ ਉਸ ਨੇ ਉਹਨਾਂ ਨੂੰ ਆਪਣੇ ਵੱਲ ਦੇਖਦਿਆਂ ਤਾੜ ਲਿਆ ਸੀ। ਉਹ ਆਪਣੀਆਂ ਉਹ ਕਹੀਆਂ ਗੱਲਾਂ ਦੁਹਰਾਉਣ ਲੱਗੀ। ਛਿੰਦੇ ਨੇ ਕਿਹਾ, "ਮੈਂ ਤਾਂ ਸੋਚਦਾ ਕਿ ਖਾਲਿਸਤਾਨ ਵਾਲੀ ਲਹਿਰ ਖ਼ਤਮ ਹੋ ਚੁੱਕੀ ਆ।" "ਨਹੀਂ, ਹਾਲੇ ਵੀ ਕੁਝ ਨਾ ਕੁਝ ਵਾਪਰੀ ਜਾ ਰਿਹਾ। ਸੁਸਾਇਟੀ ਦਾ ਬੈਡ ਅਨਸਰ ਹਾਲੇ ਵੀ ਤੁਰਿਆ ਫਿਰਦਾ।" ਰੇਸ਼ਮ ਕੌਰ ਨੇ ਬੜੇ ਦਾਅਵੇ ਨਾਲ ਕਿਹਾ। ਫਿਰ ਕਹਿਣ ਲੱਗੀ, "ਜੇ ਕੋਈ ਵੀ ਮਦਦ ਕਰ ਸਕਦਾ ਹੋਵੇ ਤਾਂ ਕਮੇਟੀ ਕੋਲ ਜਮ੍ਹਾਂ ਕਰਾ ਦਿਓ।" ਛਿੰਦਾ ਸ਼ੁਗਲ ਦੇ ਮੂਡ ਵਿੱਚ ਆ ਗਿਆ ਤੇ ਪੁੱਛਣ ਲੱਗਿਆ, "ਜੇ ਕਿਸੇ ਨੇ ਸਿੱਧੀ ਹੀ ਤੁਹਾਨੂੰ ਕੋਈ ਫੰਡ ਦੇਣਾ ਹੋਵੇ?" "ਇਹ ਤਾਂ ਬਹੁਤ ਚੰਗੀ ਗੱਲ ਹੋਵੇਗੀ। ਮੇਰਾ ਨੰਬਰ ਲੈ ਲਓ।" ਉਹ ਆਪਣਾ ਨੰਬਰ ਲਿਖਾਉਣ ਲੱਗੀ, ਪਰ ਛਿੰਦੇ ਕੋਲ ਕੋਈ ਪੇਪਰ ਨਹੀਂ ਸੀ। ਉਹ ਬੋਲੀ, "ਇਵੇਂ ਕਰੋ ਜੀ, ਤੁਸੀਂ ਮੈਨੂੰ ਆਪਣਾ ਨੰਬਰ ਦੱਸੋ, ਮੈਂ ਕਾਲ ਕਰਾਂਗੀ ਤੇ ਆਪੇ ਮੇਰਾ ਨੰਬਰ ਤੁਹਾਡੇ ਕੋਲ ਆ ਜਾਵੇਗਾ। ਫਿਰ ਜਦ ਚਾਹੇ ਫ਼ੋਨ ਕਰ ਲੈਣਾ।" ਛਿੰਦੇ ਨੂੰ ਆਪਣਾ ਨੰਬਰ ਯਾਦ ਨਹੀਂ ਸੀ। ਰੇਸ਼ਮ ਕੌਰ ਨੇ ਛਿੰਦੇ ਦੇ ਫ਼ੋਨ ਵਿੱਚ ਆਪਣਾ ਨੰਬਰ ਭਰ ਦਿੱਤਾ ਤੇ ਕਿਹਾ ਕਿ ਫ਼ੋਨ ਜ਼ਰੂਰ ਕਰਨਾ। ਉਸ ਦੇ ਜਾਣ ਤੋਂ ਬਾਅਦ ਟਿੱਕਾ ਬੋਲਿਆ, "ਭਲਾ ਇਹਦੀ ਕੀ ਜ਼ਰੂਰਤ ਸੀ?" "ਤੇਰੇ ਲਈ। ਤੈਨੂੰ ਇੱਦਾਂ ਦੀ ਮੁਲਾਇਮ ਰੰਨ ਦੀ ਲੋੜ ਐ।" ਇੱਕ ਦਿਨ ਟਿੱਕਾ ਘਰ ਨੇੜਲੇ ਦੇਸੀ ਸਟੋਰ ਤੋਂ ਸ਼ਾਪਿੰਗ ਕਰਨ ਗਿਆ। ਉਹ ਕੀ ਦੇਖਦਾ ਕਿ ਰੇਸ਼ਮ ਕੌਰ ਉੱਥੇ ਖੜ੍ਹੀ ਕੁਝ ਲੋਕਾਂ ਨੂੰ ਆਪਣੀ ਕਹਾਣੀ ਸੁਣਾ ਰਹੀ ਸੀ। ਉਸ ਨੂੰ ਦੇਖਿਆ ਟਿੱਕੇ ਦਾ ਦਿਲ ਧੜਕਣ ਲੱਗ ਪਿਆ। ਉਹ ਉਸ ਵੱਲ ਦੇਖਦਾ ਸੋਚਣ ਲੱਗਿਆ ਕਿ ਇੰਨੀ ਸੋਹਣੀ ਔਰਤ ਨਾਲ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਸੀ ਕਿ ਉਸ ਦਾ ਪਤੀ ਦਾ ਕਤਲ ਕਰ ਦਿੱਤਾ ਗਿਆ, ਉਸ ਦਾ ਘਰ ਢਾਹ ਦਿੱਤਾ ਗਿਆ। ਟਿੱਕਾ ਸ਼ਾਪਿੰਗ ਕਰਕੇ ਬਾਹਰ ਨਿਕਲਿਆ ਤਾਂ ਰੇਸ਼ਮ ਕੌਰ ਉਸ ਦੇ ਸਾਹਮਣੇ ਆ ਖੜ੍ਹੀ।
ਉਸ ਨੇ ਮੁਸਕਰਾ ਕੇ ਹੈਲੋ ਕਿਹਾ। ਟਿੱਕੇ ਨੇ ਵੀ ਖੁਸ਼ ਹੋ ਕੇ ਜਵਾਬ ਦਿੱਤਾ। ਉਹ ਪੁੱਛਣ ਲੱਗੀ, "ਕਿਤੇ ਨਜ਼ਦੀਕ ਹੀ ਰਹਿੰਦੇ ਓ?" "ਹਾਂ, ਸੈਕਿੰਡ ਰਾਈਟ ਜਾ ਕੇ ਮੇਰੀ ਰੋਡ ਐ। ਤੇ ਤੁਸੀਂ?" "ਮੈਂ ਦੂਜੀ ਖੱਬੇ ਵਾਲੀ ਰੋਡ 'ਤੇ, ਇੱਕ ਰਿਸ਼ਤੇਦਾਰ ਦੇ ਘਰ ਠਹਿਰੀ ਹੋਈ ਆਂ।" "ਕਿੰਨੀ ਕੁ ਦੇਰ ਰਹੋਗੇ?" "ਮੈਂ ਥੋੜ੍ਹੀ ਦੇਰ ਹੈਗੀ ਆਂ ਹਾਲੇ। ਮੇਰਾ ਵਾਪਸ ਮੁੜਨਾ ਵੀ ਖ਼ਤਰੇ ਤੋਂ ਖਾਲੀ ਨਹੀਂ। ਮੈਂ ਕੋਈ ਕੰਮ ਵੀ ਲੱਭ ਰਹੀ ਆਂ।" "ਇੱਥੇ ਕੀ ਕਰਦੇ ਓ?" "ਮੈਂ ਸਕੂਲ ਟੀਚਰ ਆਂ। ਲੰਮੀ ਛੁੱਟੀ ਲੈ ਕੇ ਆਈ ਆਂ। ਤੁਸੀਂ ਕੀ ਕੰਮ ਕਰਦੇ ਓ?" "ਮੈਂ ਇੱਥੇ ਕਿਸੇ ਕੰਪਨੀ 'ਚ ਕੰਮ ਕਰਦਾਂ, ਸਕਾਈਲਾਰਡ ਗਾਰਮੈਂਟ ਵਿੱਚ।" "ਕੰਮ ਦੀ ਨਹੀਂ ਕੋਈ ਆਸ ਉੱਥੇ?" "ਵੱਡੀ ਕੰਪਨੀ ਆ, ਕਾਰਡ ਤੋਂ ਬਿਨਾਂ ਜੌਬ ਨਹੀਂ ਦਿੰਦੇ। ਤੁਹਾਨੂੰ ਤਾਂ ਕੋਈ ਟੈਂਪਰੇਰੀ ਜਿਹੀ ਚਾਹੀਦੀ ਆ। ਗੁਰਦੁਆਰੇ ਵਾਲਿਆਂ ਨੂੰ ਕਹਿਣਾ ਸੀ ਕਿ ਕੁਛ ਕਰਨ।" "ਗੁਰਦੁਆਰੇ ਵਾਲੇ ਕੁਝ ਨਹੀਂ ਕਰਦੇ। ਐਵੇਂ ਬੱਸ ਨਤੇਵਾਂ ਵਾਂਗ ਸਬਜ਼ ਬਾਗ ਜਿਹੇ ਦਿਖਾਈ ਜਾਂਦੇ ਆ।" ਟਿੱਕਾ ਤੁਰਿਆ ਤਾਂ ਉਹ ਵੀ ਨਾਲ ਤੁਰ ਪਈ। ਟਿੱਕੇ ਨੇ ਕਈ ਦਿਨਾਂ ਬਾਅਦ ਸ਼ਾਪਿੰਗ ਕੀਤੀ ਹੋਣ ਕਰਕੇ ਬੈਗ ਸਨ। ਉਸ ਦਾ ਭਾਰ ਹੌਲਾ ਕਰਨ ਲਈ ਦੋ ਬੈਗ ਰੇਸ਼ਮ ਕੌਰ ਨੇ ਫੜ ਲਏ। ਟਿੱਕੇ ਨੂੰ ਇਹ ਚੰਗਾ ਵੀ ਲੱਗਿਆ। ਸੋਹਣੀ ਤੀਵੀਂ ਦੇ ਨਾਲ ਤੁਰਨਾ ਉਸ ਨੂੰ ਮਸਤੀ ਜਿਹੀ ਦੇ ਰਿਹਾ ਸੀ। ਟਿੱਕੇ ਨੇ ਕਿਹਾ, "ਤੁਹਾਡਾ ਨਾਂ ਮੈਂ ਸਟੇਜ ਤੋਂ ਸੁਣ ਲਿਆ ਸੀ। ਮੈਨੂੰ ਸਾਰੇ ਟਿੱਕਾ ਕਹਿੰਦੇ ਆ। ਉੱਦਾਂ ਮੇਰਾ ਨਾਂ ਪਰਮਜੀਤ ਸਿੰਘ ਐ।" "ਤੁਹਾਨੂੰ ਕਿਹੜਾ ਚੰਗਾ ਲੱਗਦਾ, ਟਿੱਕਾ ਕਿ ਪਰਮਜੀਤ?" "ਟਿੱਕਾ। ਇਹ ਮੇਰੀ ਮਾਂ ਦਾ ਦਿੱਤਾ ਹੋਇਆ ਨਾਂ ਐ।" "ਮਾਂ ਤੁਹਾਡੀ ਇੱਥੇ ਰਹਿੰਦੀ ਐ?" "ਨਹੀਂ, ਇੰਡੀਆ। ਅੱਜ ਠੰਡ ਦੇਖੋ ਕਿੰਨੀ ਐ। ਜੇ ਚਾਹੋ ਆਓ ਮੇਰੇ ਨਾਲ ਮੇਰੇ ਘਰ, ਚਾਹ ਦਾ ਇੱਕ ਕੱਪ ਪੀ ਜਾਓ।" ਮੋੜ 'ਤੇ ਜਾ ਕੇ ਟਿੱਕੇ ਨੇ ਹੌਸਲਾ ਕਰਕੇ ਕਿਹਾ। ਰੇਸ਼ਮ ਕੌਰ ਨੇ ਆਪਣੀ ਘੜੀ ਦੇਖਦਿਆਂ ਕਿਹਾ, "ਚਲੋ ਠੀਕ ਐ, ਪਰ ਤੁਹਾਡੀ ਪਤਨੀ ਤਾਂ ਨਹੀਂ ਮਾਈਂਡ ਕਰੇਗੀ ਕਿ ਇੱਕ ਓਪਰੀ ਕੁੜੀ ਅਚਾਨਕ ਚਾਹ ਪੀਣ ਆ ਗਈ?" "ਨਹੀਂ, ਉਹ ਮਾਈਂਡ ਨਹੀਂ ਕਰੇਗੀ। ਚੰਗੀ ਪਤਨੀ ਏ।" "ਚੰਗੀ ਤਾਂ ਹੋਵੇਗੀ, ਜੇ ਹੋਵੇ। ਉਹ ਹੈ ਹੀ ਨਹੀਂ, ਮੈਂ ਇਕੱਲਾ ਰਹਿੰਨਾਂ।" "ਓ, ਆਈ ਸੀ।" ਉਹ ਟਿੱਕੇ ਦੇ ਨਾਲ ਤੁਰਦੀ ਉਸ ਦੇ ਘਰ ਮੂਹਰੇ ਆ ਗਈ। ਟਿੱਕਾ ਦਰਵਾਜ਼ਾ ਖੋਲ੍ਹ ਰਿਹਾ ਸੀ ਤਾਂ ਉਹ ਘਰ ਨੂੰ ਨਿਹਾਰ ਰਹੀ ਸੀ। ਅੰਦਰ ਗਈ ਤਾਂ ਅੰਦਰ ਬਹੁਤ ਨਿੱਘਾ ਸੀ। ਉਹ ਬੋਲੀ, "ਇਹ ਤਾਂ ਗੱਲ ਹੋਈ ਨਾ, ਹੀਟਿੰਗ ਚੱਲਦੀ ਏ। ਬਹੁਤ ਖੂਬ। ਮੈਂ ਦੇਖਿਆ ਕਿ ਬਹੁਤੇ ਲੋਕ ਤਾਂ ਉਸ ਵਕਤ ਹੀ ਹੀਟਿੰਗ ਔਨ ਕਰਦੇ ਨੇ ਜਦੋਂ ਠੰਡ ਜਾਨ ਕੱਢਣ ਦੇ ਨੇੜੇ ਹੋਵੇ।" ਟਿੱਕਾ ਕੁਝ ਕਹੇ ਬਿਨਾਂ ਰਸੋਈ ਵਿੱਚ ਚਲੇ ਗਿਆ। ਰੇਸ਼ਮ ਕੌਰ ਵੀ ਉਸ ਦੇ ਮਗਰ ਹੀ ਸੀ। ਰਸੋਈ ਦੀ ਸਫ਼ਾਈ ਦੇਖ ਕੇ ਬੋਲੀ, "ਤੁਸੀਂ ਕਹਿੰਦੇ ਓ ਟਿੱਕਾ ਜੀ ਕਿ ਤੁਹਾਡੀ ਪਤਨੀ ਹੈ ਨਹੀਂ, ਫਿਰ ਆਹ ਰਸੋਈ ਇੰਨੀ ਸਾਫ਼ ਕਿਵੇਂ ਹੋਈ?" "ਇਹ ਜ਼ਰੂਰੀ ਤਾਂ ਨਹੀਂ ਕਿ ਔਰਤ ਹੀ ਘਰ ਦੀ ਸਫ਼ਾਈ ਕਰਦੀ ਐ, ਮਰਦ ਵੀ ਤਾਂ ਕਰ ਸਕਦਾ।" "ਹਾਂ, ਇਹ ਤਾਂ ਮੈਂ ਸੋਚਿਆ ਹੀ ਨਹੀਂ। ਮੇਰੇ ਹਸਬੈਂਡ ਜਿਉਂ ਨਹੀਂ ਸੀ ਕਰਦੇ।" ਟਿੱਕੇ ਨੇ ਚਾਹ ਕੂਕਰ ਦੇ ਵਿੱਚ ਰੱਖ ਦਿੱਤੀ। ਸਾਮਾਨ ਨੂੰ ਥਾਉਂ-ਥਾਈਂ ਟਿਕਾਉਣ ਲੱਗਿਆ। ਰੇਸ਼ਮ ਕੌਰ ਉਸ ਦੇ ਕੋਲ ਖੜ੍ਹੀ ਬੜੇ ਧਿਆਨ ਨਾਲ ਦੇਖਦੀ ਰਹੀ। ਟਿੱਕੇ ਨੇ ਸਵਾਲ ਕੀਤਾ, "ਤੁਹਾਡੇ ਹਸਬੈਂਡ ਕੀ ਕਰਦੇ ਆ?" "ਉਹਨਾਂ ਦੀਆਂ ਟੈਕਸੀਆਂ ਸਨ। ਇਸ ਅੱਤਵਾਦ ਨੇ ਸਭ ਕੁਝ ਰੋੜ੍ਹ ਦਿੱਤਾ।" ਆਖਦਿਆਂ ਉਸ ਦਾ ਗਲਾ ਭਰ ਆਇਆ। ਟਿੱਕੇ ਨੂੰ ਉਸ ਦਾ ਸਾਥ ਚੰਗਾ ਲੱਗ ਰਿਹਾ ਸੀ। ਉਹ ਚਾਹ ਬਣਾ ਕੇ ਫਰੰਟ ਰੂਮ ਵਿੱਚ ਲੈ ਆਇਆ। ਕੰਪਿਊਟਰ ਵੱਲ ਦੇਖਦੀ ਰੇਸ਼ਮ ਕੌਰ ਇੱਕਦਮ ਪੁੱਛਣ ਲੱਗੀ, "ਤੁਹਾਡੇ ਕੋਲ ਇੰਟਰਨੈੱਟ ਹੈ?" "ਹਾਂ, ਬਰਾਡਬੈਂਡ ਆ। ਮੈਂ ਆਪਣੀ ਈਮੇਲ ਚੈੱਕ ਕਰ ਸਕਦੀ ਹਾਂ?" "ਕਰ ਲਓ।" ਟਿੱਕੇ ਨੇ ਪਾਸਵਰਡ ਪਾ ਕੇ ਕੰਪਿਊਟਰ ਚਾਲੂ ਕਰ ਦਿੱਤਾ। ਰੇਸ਼ਮ ਕੌਰ ਚਾਹ ਦਾ ਕੱਪ ਫੜੀ ਕੰਪਿਊਟਰ 'ਤੇ ਇਵੇਂ ਬੈਠ ਗਈ ਜਿਵੇਂ ਇਸ ਦੀ ਬਹੁਤ ਮਾਹਰ ਹੋਵੇ। ਲੌਗ ਇਨ ਕਰਦੀ ਦੱਸ ਰਹੀ ਸੀ, "ਜਿੱਥੇ ਮੈਂ ਰਹਿੰਦੀ ਹਾਂ, ਉਹਨਾਂ ਦੇ ਬੱਚੇ ਹੱਥ ਹੀ ਨਹੀਂ ਲਾਉਣ ਦਿੰਦੇ। ਐਵੇਂ ਬੱਚਿਆਂ ਦੀਆਂ ਗੱਲਾਂ। ਅੱਜ-ਕੱਲ੍ਹ ਉਹ ਇਹਦੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿ ਸਕਦੇ।" "ਤੁਹਾਡੇ ਬੱਚੇ?" "ਮੇਰਾ ਕੋਈ ਬੱਚਾ ਨਹੀਂ। ਮੇਰੇ ਦੋ ਵਿਆਹ ਹੋਏ ਹਨ। ਦੋਨੋਂ ਬੱਚੇ ਤੋਂ ਪਹਿਲਾਂ ਹੀ ਟੁੱਟ ਗਏ। ਤੁਹਾਡੇ ਕੋਈ ਇਸ਼ੂ?" "ਜਦੋਂ ਇਹ ਸਭ ਹੋਇਆ ਤਾਂ ਮੈਂ ਪ੍ਰੈਗਨੈਂਟ ਸੀ। ਸਭ ਕੁਝ ਖ਼ਰਾਬ ਹੋ ਗਿਆ। ਇੱਕ ਗੱਲ ਤਾਂ ਚੰਗਾ ਹੋਇਆ, ਉਸ ਨੰਨ੍ਹੀ ਜਾਨ ਨੂੰ ਆਪਣੇ ਨਾਲ ਹੀ ਤੰਗ ਕਰਦੀ।"
ਹੁਣ ਅੱਗੋਂ ਕੀ ਪ੍ਰੋਗਰਾਮ ਆ? ਟਿੱਕਾ ਜੀ, ਮੈਂ ਤਾਂ ਹੁਣ ਕਿਸ਼ਤੀ ਹਵਾ ਦੇ ਹਵਾਲੇ ਕਰ ਦਿੱਤੀ ਹੈ। ਕਈ ਵਾਰ ਇੱਦਾਂ ਹੀ ਕਰਨਾ ਪੈਂਦਾ। ਟਿੱਕਾ ਜੀ, ਤੁਸੀਂ ਮੁੜ ਕੇ ਵਿਆਹ ਕਰਾਉਣ ਬਾਰੇ ਨਹੀਂ ਸੋਚਦੇ? ਨਹੀਂ, ਮੇਰੇ ਹੱਥ ਵਿੱਚ ਸ਼ਾਇਦ ਵਿਆਹ ਦੀ ਲਕੀਰ ਹੈ ਨਹੀਂ। ਟਿੱਕੇ ਨੇ ਆਪਣੀ ਸੱਜੀ ਹਥੇਲੀ ਉੱਪਰ ਖੱਬਾ ਹੱਥ ਫੇਰਦਿਆਂ ਕਿਹਾ। ਰੇਸ਼ਮ ਕੌਰ ਬੋਲੀ, ਰੱਬ ਦੇ ਘਰ ਦਾ ਕੁਝ ਨਹੀਂ ਪਤਾ। ਪਤਾ ਨਹੀਂ ਕਿਸ ਦੀ ਕਿਸਮਤ ਕਿਹੜੇ ਤਰੀਕੇ ਨਾਲ ਝਗੜ ਰਹੀ ਹੈ। ਸ਼ਾਇਦ। ਟਿੱਕਾ ਜਿਵੇਂ ਕੁਝ ਉਦਾਸ ਜਿਹਾ ਹੋ ਗਿਆ ਹੋਵੇ। ਰੇਸ਼ਮ ਕੌਰ ਨੇ ਆਪਣੀ ਈਮੇਲ ਚੈੱਕ ਕੀਤੀ ਤੇ ਬੋਲੀ, ਤੁਹਾਡਾ ਘਰ ਬਹੁਤ ਵੱਡਾ ਏ, ਇਕੱਲਿਆਂ ਦਾ ਦਿਲ ਕਿਵੇਂ ਲੱਗਦਾ? ਹੁਣ ਤਾਂ ਇਕੱਲੇ ਰਹਿਣ ਦੀ ਆਦਤ ਪੈ ਚੁੱਕੀ ਹੈ। ਫਿਰ ਆਹ ਕੰਪਿਊਟਰ ਐਸੀ ਚੀਜ਼ ਹੈ ਕਿ ਕਦੇ ਲੋਨਲੀਨੈਸ ਫੀਲ ਨਹੀਂ ਹੋਣ ਦਿੰਦਾ। ਕੋਈ ਕਿਰਾਏਦਾਰ ਰੱਖ ਲਓ। ਨਹੀਂ, ਕਿਰਾਏਦਾਰ ਰੱਖਣਾ ਮੇਰੇ ਏਜੰਡੇ 'ਚ ਨਹੀਂ। ਮੈਂ ਇਕੱਲਾ ਰਹਿ ਕੇ ਖੁਸ਼ ਹਾਂ। ਰੇਸ਼ਮ ਕੌਰ ਕਾਫੀ ਦੇਰ ਉੱਥੇ ਬੈਠੀ ਰਹੀ। ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ। ਫਿਰ ਉੱਠਦੀ ਹੋਈ ਰੇਸ਼ਮ ਕੌਰ ਬੋਲੀ, ਟਿੱਕਾ ਜੀ, ਮੇਰਾ ਫੋਨ ਨੰਬਰ ਤੇ ਈਮੇਲ ਐਡਰੈਸ ਲੈ ਲਵੋ। ਕਿਤੇ ਮੇਰੇ ਲਈ ਕੁਝ ਕੰਮ ਦਾ ਕੁਝ ਹੁੰਦਾ ਹੋਇਆ ਜਾਂ ਵੈਸੇ ਵੀ ਕੰਟੈਕਟ ਰੱਖਿਓ। ਤੁਹਾਡੇ ਨਾਲ ਗੱਲਾਂ ਕਰਨੀਆਂ ਚੰਗੀਆਂ ਲੱਗੀਆਂ। ਮੈਨੂੰ ਵੀ। ਆਸ ਰੱਖਦਾ ਕਿ ਆਪਾਂ ਫਿਰ ਕਦੇ ਮਿਲੀਏ। ਮੇਰਾ ਵੀਕਐਂਡ ਵਿਹਲਾ ਹੁੰਦਾ। ਮੇਰਾ ਤਾਂ ਹਰ ਦਿਨ ਹੀ ਵਿਹਲਾ। ਮੈਨੂੰ ਤਾਂ ਟਿੱਕਾ ਜੀ ਇੱਥੇ ਕੋਈ ਜਾਣਦਾ ਹੀ ਨਹੀਂ ਕਿ ਕਿਹਦੇ ਕੋਲ ਜਾਵਾਂ ਜਾਂ ਗੱਲਾਂ ਕਰਾਂ। ਇਹ ਰਿਸ਼ਤੇਦਾਰ ਨੇ, ਜ਼ਰਾ ਦੂਰ ਦੂਰ ਦੇ ਨੇ, ਪਰ ਫਿਰ ਵੀ ਚੰਗੇ ਨੇ। ਰੇਸ਼ਮ ਕੌਰ ਅਲਵਿਦਾ ਕਹਿ ਕੇ ਚਲੀ ਗਈ। ਟਿੱਕਾ ਸਵਾਦ ਸਵਾਦ ਵਿੱਚ ਹੀ ਉਸ ਨੂੰ ਜਾਂਦੀ ਨੂੰ ਦੇਖਦਾ ਰਿਹਾ। ਹਾਲੇ ਕੁਝ ਦੂਰ ਹੀ ਗਈ ਹੋਵੇਗੀ ਕਿ ਉਹ ਉਸ ਨੂੰ ਟੈਕਸਟ ਮੈਸੇਜ ਭੇਜਣ ਲੱਗਿਆ, ਨਿੱਘਾ ਸਾਥ ਦੇਣ ਲਈ ਧੰਨਵਾਦ। ਰੇਸ਼ਮ ਵੱਲੋਂ ਵੀ ਅਜਿਹੇ ਧੰਨਵਾਦ ਦਾ ਜਵਾਬ ਆ ਗਿਆ। ਉਸ ਨੇ ਰੇਸ਼ਮ ਨੂੰ ਈਮੇਲ ਵੀ ਕਰ ਦਿੱਤੀ। ਉਸ ਨੂੰ ਰੇਸ਼ਮ ਕੌਰ ਦਾ ਨਸ਼ਾ ਚੜ੍ਹਨ ਲੱਗਿਆ। ਤੁਸੀਂ ਸੁਣ ਰਹੇ ਸੀ mundri.com ਭਾਗ 10 ਹਰਜੀਤ।